ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Kissan pashu palak ਤੇ। ਮੈਂ ਤੁਹਾਡਾ ਆਪਣਾ GuRi। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਲੱਗਿਆ ਘੰਟੀ ਦਾ ਬਟਨ ਦਬਾ ਲਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਵੀਰ ਆਪਣੇ ਨਾਲ ਫੇਸਬੁੱਕ ਤੇ ਐਡ ਹੋਣਾ ਚਾਹੁੰਦੇ ਨੇ, ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਆਪਣਾ ਫੇਸਬੁੱਕ ਤੇ ਪੇਜ ਬਣਿਆ ਹੋਇਆ ਹੈ, ਪੇਜ ਨੂੰ ਲਾਈਕ ਕਰੋ ਦੋਸਤੋ, ਫੋਲੋ ਕਰੋ। ਅੱਜ ਦੀ ਵੀਡੀਓ 'ਚ ਆਪਾਂ ਲੈ ਕੇ ਆ ਰਹੇ ਹਾਂ ਇੱਕ ਸਾਹਮਣੇ ਜਿਹੜੀ ਕੈਮਰੇ 'ਚ ਨਜ਼ਰ ਆ ਰਹੀ ਹੈ ਕੱਟੀ, ਜਿਹਦੀ ਫੁੱਲ ਡਿਟੇਲ ਆਪਾਂ ਬਾਈ ਜੀ ਤੋਂ ਪੁੱਛਾਂਗੇ। ਅੱਜ ਦੀ ਵੀਡੀਓ ਆਪਾਂ ਲੈ ਕੇ ਆ ਰਹੇ ਹਾਂ ਉਗਰਾਹਾਂ ਪਿੰਡ ਤੋਂ। ਇਸ ਪਿੰਡ 'ਚੋਂ ਦੋਸਤੋ ਆਪਣੀ ਤਕਰੀਬਨ ਤੀਜੀ ਵੀਡੀਓ ਹੈ, ਕੱਟੀਆਂ ਦੀ ਵੀਡੀਓ ਆ ਰਹੀ ਹੈ। ਇੱਕ ਝੋਟੀ ਦੀ ਵੀ ਦਿਖਾਵਾਂਗੇ ਇੱਕ ਅੱਧੇ ਦਿਨ 'ਚ ਤੁਹਾਨੂੰ, ਤਕੜੀ ਝੋਟੀ ਆ, ਉਹਦੀ ਵੀਡੀਓ ਵੀ ਇਸੇ ਪਿੰਡ 'ਚੋਂ ਆਊਗੀ। ਗੱਲ ਕਰ ਲਈਏ ਉਗਰਾਹਾਂ ਪਿੰਡ ਦੀ ਤਾਂ ਇਹ ਡਿਸਟ੍ਰਿਕਟ ਸੰਗਰੂਰ 'ਚ ਰਹਿ ਜਾਂਦਾ ਦੋਸਤੋ। ਇਹਨੂੰ ਤਹਿਸੀਲ ਹੈ ਜਿਹੜੀ ਸੁਨਾਮ ਪੈ ਜਾਂਦੀ ਹੈ। ਗੱਲ ਕਰੀਏ ਸੁਨਾਮ ਸ਼ਹਿਰ ਤੋਂ ਇਸ ਪਿੰਡ ਦੀ ਦੂਰੀ ਤਾਂ 9 ਕਿਲੋਮੀਟਰ ਰਹਿ ਜਾਂਦੀ ਹੈ। ਜਿਹੜਾ ਰੋਡ ਬਰੇਟਾ ਮੰਡੀ ਨੂੰ ਜਾਂਦਾ, ਉਸ ਰੋਡ ਦੇ ਉੱਤੇ ਸੁਨਾਮ ਤੋਂ 9 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਸਥਿਤ ਹੈ। ਇੱਕ ਵਾਰ ਕੱਟੀ ਨੂੰ ਨੇੜ ਤੋਂ ਦੇਖ ਲਓ, ਅਗਲੀ ਗੱਲਬਾਤ ਬਾਈ ਨਾਲ ਕਰਾਵਾਂਗੇ। ਨੰਬਰ ਬਾਈ ਦਾ ਸਕਰੀਨ ਤੇ ਲਾ ਦਾਂਗੇ, ਜਿਹਨੂੰ ਕੱਟੀ ਪਸੰਦ ਆਉਂਦੀ ਹੈ ਬਾਈ ਨਾਲ ਗੱਲਬਾਤ ਕਰਕੇ ਲੈ ਸਕਦਾ ਹੈ। ਇੱਧਰ ਸਾਹਮਣੇ ਇਹਦੀ ਮਦਰ ਖੜੀ ਹੈ, ਜਿਹੜੀ ਗੱਭਣ ਹੈ, ਤਕਰੀਬਨ 1-2 ਮਹੀਨੇ ਲੈਂਦੀ ਹੈ ਸੂਣ 'ਚ। ਮੂੰਹ ਮੱਥਾ ਦੇਖ ਲਓ ਦੋਸਤੋ ਕੱਟੀ ਦਾ ਇੱਕ ਵਾਰੀ, ਉਸ ਤੋਂ ਬਾਅਦ ਬਾਈ ਨਾਲ ਗੱਲਬਾਤ ਕਰਾ ਦੂੰਗਾ, ਸਾਰੀ ਡਿਟੇਲ ਬਾਈ ਤੋਂ ਜਾਣਾਂਗੇ। ਆ ਬਾਈ ਨਾਲ ਕਰਾਉਣੇ ਆ ਦੋਸਤੋ ਗੱਲਬਾਤ ਤੁਹਾਡੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਬਾਈ?
ਕੁਲਵਿੰਦਰ ਸਿੰਘ।
ਪਿੰਡ ਕਿਹੜਾ ਜੀ?
ਉਗਰਾਹਾਂ ਜੀ।
ਉਗਰਾਹਾਂ। ਇਹ ਕੱਟੀ ਦੀ ਉਮਰ ਕਿੰਨੀ ਆ ਬਾਈ?
11 ਸਾਲ ਹੈ ਜੀ।
11 ਸਾਲ?
11 ਮਹੀਨੇ ਦੀ।
11 ਮਹੀਨੇ, 11 ਮਹੀਨੇ, ਭੁਲੇਖਾ ਲੱਗ ਜਾਣਾ ਕਈ ਵਾਰੀ। ਆਪਣਾ ਨੰਬਰ ਬੋਲ ਦਿਓ ਬਾਈ।
98724 52016।
ਇੱਕ ਵਾਰੀ ਫਿਰ ਬੋਲ ਦਿਓ।
98724 52016।
ਕਿੰਨੇ ਰੁਪਈਏ ਦੇ ਦਾਂਗੇ ਆਪਾਂ?
ਆਪਾਂ ਜੀ ਕਰ ਦਾਂਗੇ 18,000।
18,000 ਦੀ। ਇੱਕ ਵਾਰ ਕੱਟੀ ਫੇਰ ਦੇਖ ਲਓ ਦੋਸਤੋ, ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ। ਜਿਹਨੂੰ ਕੱਟੀ ਪਸੰਦ ਆਉਂਦੀ ਆ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ। ਉਲਝ ਗਿਆ ਤੀ ਕੰਮ ਥੋੜਾ ਜਿਹਾ, ਬਾਈ ਨੇ 11 ਸਾਲ ਹੀ ਕਹਿਤਾ ਸੀਗਾ, 11 ਕੁ ਮਹੀਨੇ, 12 ਕੁ ਮਹੀਨੇ ਉਮਰ ਹੈਗੀ ਹੈ ਕੱਟੀ ਦੀ, 12 ਕੁ ਮਹੀਨੇ ਦੇ ਕਰੀਬ। ਇਹ ਬਾਈ ਜਾਨਵਰਾਂ 'ਚ ਥੋੜਾ ਜਿਹਾ ਘੱਟ ਆਉਂਦਾ ਹੈਗਾ, ਪੜ੍ਹਾਈ ਲਿਖਾਈ ਕਰਕੇ ਥੋੜਾ ਬਾਹਰ ਹੀ ਰਹਿੰਦਾ ਦੋਸਤੋ। ਆ ਨੇੜ ਤੋਂ ਕੱਟੀ ਨੂੰ ਦੇਖ ਸਕਦੇ ਹੋ, ਕੱਦ ਵਿੱਡ ਬਹੁਤ ਹੈ, ਸਿੰਗ ਨਾਲ ਹੀ ਮੋੜੀ ਆਉਂਦੀ ਹੈ। ਇੱਧਰ ਇਹਦੀ ਸਾਹਮਣੇ ਮਦਰ ਦਿਖਾ ਦਿੰਦੇ ਆ, ਮਦਰ ਖੜੀ ਹੈ, ਜਿਹੜੀ ਗੱਭਣ ਹੈ ਹੁਣ ਤਕਰੀਬਨ ਤਕਰੀਬਨ ਤੀਸਰੇ ਸੂਏ ਸੂਊਗੀ, ਜਿਹਦਾ ਮਿਲਕ ਰਿਕਾਰਡ 13-14 ਕਿਲੋ ਦਾ ਦੋਸਤੋ। ਆ ਇਹਦੀ ਮਦਰ ਹੈ ਸਾਹਮਣੇ। ਇੱਕ ਵਾਰ ਕੱਟੀ ਨੂੰ ਨੇੜ ਤੋਂ ਫੇਰ ਦਿਖਾ ਦੇਣਾ ਤੇ ਅਗਲੀ ਗੱਲਬਾਤ ਮੈਂ ਨੰਬਰ ਸਕਰੀਨ ਤੇ ਲਾ ਦੂੰਗਾ, ਬਾਈ ਜੀ ਨਾਲ ਤੁਸੀਂ ਕਰ ਲਿਓ ਸਾਰੀ ਗੱਲਬਾਤ ਤੇ ਬਾਈ ਨਾਲ ਫੋਨ ਨੰਬਰ ਤੇ ਗੱਲ ਕਰਕੇ ਤੁਸੀਂ ਕੱਟੀ ਖਰੀਦ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਧੰਨਵਾਦ।